ਸਾਡੇ ਮੱਧ ਵਰਗੀ ਘਰਾਣੇ ਦੇ ਨੌਜਵਾਨ ਮੁੰਡੇ ਕੁੜੀਆਂ ਦਾ ਸੁਪਨਾ ਹੁੰਦਾ ਹੈ ਕਿ ਉਹ ਵੀ UPSC ਦਾ ਐਗਜ਼ਾਮ ਕਲੀਅਰ ਕਰਕੇ IAS ਅਫਸਰ ਬਣਨ। ਪਰ ਘਰਾਂ ਦੀਆਂ ਮਜਬੂਰੀਆਂ ਤੇ ਕਰੀਅਰ ਦੀ ਫਿਕਰਮੰਦੀ ਉਹਨਾਂ ਨੂੰ ਕੋਈ ਨਾ ਕੋਈ ਛੋਟੀ-ਮੋਟੀ job ਕਰਨ ਤੇ ਮਜਬੂਰ ਕਰ ਦਿੰਦੀ ਹੈ। ਇਸ ਤਰ੍ਹਾਂ ਬਹੁਤਿਆਂ ਦੇ ਅਰਮਾਨ ਤਾਂ ਇਹਨਾਂ ਨੌਕਰੀਆਂ ਦੇ ਕਾਰਨ ਪੈਦਾ ਹੋਏ ਮਾਨਸਿਕ ਤਣਾਅ, ਵਰਕਲੋਡ ਤੇ ਸੀਨੀਅਰ ਅਫਸਰਾਂ ਦੇ ਪਾਏ ਹੋਏ ਪ੍ਰੈਸ਼ਰ ਕਰਕੇ ਹੀ ਦਮ ਤੋੜ ਜਾਂਦੇ ਨੇ। ਪਰ ਅਸੀਂ ਆਪਣੇ ਆਲੇ-ਦੁਆਲੇ ਇਸ ਤਰ੍ਹਾਂ ਦੇ ਜਾਂਬਾਜ਼ ਨੌਜਵਾਨ ਵੀ ਦੇਖੇ ਨੇ, ਜਿਨ੍ਹਾਂ ਨੇ ਆਪਣੀ job ਵਿੱਚੋਂ ਕੀਮਤੀ ਸਮਾਂ ਕੱਢ ਕੇ IAS ਦਾ ਇਮਤਿਹਾਨ ਕਲੀਅਰ ਕੀਤਾ। ਇਸ ਤਰ੍ਹਾਂ ਦੀ ਹੀ ਕਹਾਣੀ ਹਰਿਆਣੇ ਦੇ ਇੱਕ ਕਿਸਾਨ ਪੁੱਤਰ ਪ੍ਰਦੀਪ ਸਿੰਘ ਦੀ ਹੈ, ਜੋ ਬੜੇ ਚਿਰਾਂ ਤੋਂ IAS ਬਣਨ ਦਾ ਸੁਪਨਾ ਲੈ ਰਿਹਾ ਸੀ। ਆਖਿਰ ਦੋ ਵਾਰ ਅਸਫਲ ਹੋਣ ਦੇ ਬਾਅਦ ਜਦੋਂ ਉਸਨੇ ਤੀਸਰੀ ਵਾਰ UPSC ਦੀ ਪ੍ਰੀਖਿਆ ਕਲੀਅਰ ਕੀਤੀ, ਤਾਂ ਉਹਦਾ ਸਾਰੇ ਦੇਸ਼ ਵਿੱਚੋਂ 260ਵਾਂ ਸਥਾਨ ਸੀ, ਜਿਸ ਕਾਰਨ ਉਸ ਨੂੰ ਮਜਬੂਰ ਹੋ ਕੇ ਭਾਰਤੀ ਰੈਵਨਿਊ ਸਰਵਿਸ ਵਿੱਚ ਇੱਕ ਇੰਸਪੈਕਟਰ ਰੈਂਕ ਦੀ ਨੌਕਰੀ ਤੇ ਹੀ ਸਬਰ ਕਰਨਾ ਪਿਆ। ਪਰ ਸਦਕੇ ਜਾਈਏ ਇਸ ਨੌਜਵਾਨ ਦੇ, ਜਿਸ ਨੇ ਹਿੰਮਤ ਨਹੀਂ ਹਾਰੀ ਅਤੇ 2019 ਵਿੱਚ ਦੁਬਾਰਾ UPSC ਦਾ ਐਗਜ਼ਾਮ ਕਲੀਅਰ ਕਰਕੇ ਸਾਰੇ ਦੇਸ਼ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ। ਸੋ ਅਸੀਂ ਸਰਕਾਰੀ, ਗੈਰ ਸਰਕਾਰੀ ਜਾਂ ਕਿਸੇ ਵੀ ਤਰ੍ਹਾਂ ਦੀ job ਕਰਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਇਹੋ ਕਹਿਣਾ ਚਾਹਾਂਗੇ ਕਿ ਉਹ ਆਪਣੇ ਸੁਪਨਿਆਂ ਨੂੰ ਮਰਨ ਨਾ ਦੇਣ, ਸਗੋਂ ਪ੍ਰਦੀਪ ਸਿੰਘ ਵਰਗੇ ਨੌਜਵਾਨ ਦਾ ਅਨੁਸਰਨ ਕਰਦੇ ਹੋਏ ਇਹਨਾਂ ਸੁਪਨਿਆਂ ਨੂੰ ਪੂਰਿਆਂ ਕਰਨ ਲਈ ਸਖਤ ਮਿਹਨਤ ਕਰਨ।